ਸਰਕਾਰ ਵੀ ਰਹੀ ਕਾਂਗਰਸ ਵੀ ਸੈਂਟਰ ਵੀ ਰਹੀ ਪੰਜਾਬ ਵੀ ਵੀ ਰਹੀ ਉਹਦੇ ਨਾਲ ਮੁੱਛ ਘੁੰਗਰੀਆਂ ਪਾਈ ਦੇ ਚੱਪ ਕਰ ਜਾਂਦੇ ਆ ਕਿਉਂ ਨਾ ਬੋਲਾਂ ਬਾਈ ਦੱਸ ਜਵਾਬ ਦੇ ਨਹੀਂ ਨਹੀਂ ਜਵਾਬ ਦੇ ਕੀ ਕੀਤਾ ਉਹਦੇ ਕੈਪਟਨ ਮੰਦਰ ਨੇ ਕੀ ਕੀਤਾ ਕਾਂਗਰਸ ਨੇ ਜਵਾਬ ਦੇ ਜਵਾਬ ਦੇ ਭਾਈ ਜੀ ਭਾਈ ਜੀ ਕਿਉਂ ਨਾ ਬੋਲ ਕੇ ਭਾਈ ਜੀ ਖੜ ਜਾ ਕਿਉਂ ਨਾ ਬੋਲ ਭਾਈ ਜੀ ਭਾਈ ਜੀ ਕਿਉਂ ਨਾ ਬੋਲ ਕੇ ਭਾਈ ਜੀ ਖੜ ਜਾ ਕਿਉਂ ਨਾ ਬੋਲ ਭਾਈ ਜੀ ਪਲੀਜ਼ ਬੇਨਤੀ ਹੈ ਮੈਂ ਕਹਾਂ ਬੇਨਤੀ ਹੈ ਸਾਰੇ ਜਣੇ ਬਾਜੋ ਪਲੀਜ਼ ਪਲੀਜ਼ ਮੈਂ ਸਾਰੇ ਚੱਲਣਗੇ ਲੱਗਾ ਬਹੁਤ ਬਹੁਤ ਧੰਨਵਾਦ ਲੱਗਾ ਗਾਣੇ ਦਾ ਬਹੁਤ ਬਹੁਤ ਧੰਨਵਾਦ ਅਗਲੀ ਬੇਨਤੀ ਹੈ ਭਾਈ ਜੀ ਬੇਨਤੀ ਹੈ ਪੰਜਾਬ ਦੇ ਹੱਕਾਂ ਦੀ ਗੱਲ ਕਰੋ ਰਾਜਾਂ ਦੇ ਬਦਲ ਘਾਰਾਂ ਦੀ ਗੱਲ ਕਰੋ ਇਹ ਚੰਡੀ ਅਰ ਸਾਨੂੰ ਮਿਲਣਾ ਚਾਹੀਦਾ ਹੈ ਦੀ ਗੱਲ ਕਰੋ ਸਾਰੇ ਡੈਮਾਂ ਦੇ ਪ੍ਰਬੰਧ ਸਾਡੇ ਕੋਲੇ ਚਾਹੀਦੇ ਹੈ ਦੀ ਗੱਲ ਕਰੋ ਸਰਕਾਰ ਵੀ ਰਹੀ ਕਾਂਗਰਸ ਵੀ ਸੈਂਟਰ ਸੀ ਵੀ ਰਹੀ ਪੰਜਾਬ ਸੀ ਵੀ ਰਹੀ ਉਹਦੇ ਨਾਲੇ ਮੁੱਛ ਕੋ ਗੁਣੀਆਂ ਪਾਈ ਨੇ ਚੁੱਪ ਕਰ ਜਾਂਦੇ ਆ ਕਿਉਂ ਨਾ ਬੋਲਾਂ ਬਾਈ ਦੱਸ ਜਵਾਬ ਦੇ ਨਹੀਂ ਨਹੀਂ ਜਵਾਬ ਦੇ ਕੀ ਕੀਤਾ ਉਹਦੇ ਕੈਪਟਨ ਮਰਿੰਦਰ ਨੇ ਕੀ ਕੀਤਾ ਕਾਂਗਰਸ ਨੇ ਜਵਾਬ ਦਿਓ ਜਵਾਬ ਦਿਓ ਭਾਈ ਜੀ ਭਾਈ ਜੀ ਕਿਉਂ ਨਾ ਬੋਲ ਕੇ ਭਾਈ ਜੀ ਭਾਈ ਜੀ ਖੜ ਜਾ ਕਿਉਂ ਨਾ ਬੋਲੋ ਭਾਈ ਜੀ ਪਲੀਜ਼ ਬੇਨਤੀ ਐ ਮੇਰੇ ਬੇਂਤੀਆ ਸਾਰੇ ਜਣੇ ਬੈਜੋ ਪਲੀਜ਼ ਪਲੀਜ਼ ਮੈਂ ਸ਼ੁਰੂ ਕਰੀ ਜਾ ਰਿਹਾ ਲੱਖਾਂ ਦਾ ਬਹੁਤ ਬਹੁਤ ਧੰਨਵਾਦ ਜ਼ਰੂਰ ਬਾਣੇ ਦਾ ਬਹੁਤ ਬਹੁਤ ਧੰਨਵਾਦ ਆ ਅਗਲੀ ਬੇਂਤੀ ਬਾਈ ਜੀ ਬੇਂਤੀਆ ਸਰਕਾਰ ਵੀ ਰਹੀ ਕਾਂਗਰਸ ਵੀ ਸੈਂਟਰ ਵੀ ਰਹੀ ਪੰਜਾਬ ਵੀ ਵੀ ਰਹੀ ਉਹਦੇ ਨਾਲ ਮੁੱਝ ਕੋ ਬੁੜੀਆਂ ਪਾਈਆਂ ਚੁੱਪ ਕਰ ਜਾਂਦੇ ਆ ਕਿਉਂ ਨਾ ਬੋਲਾਂ ਬਾਈ ਦੱਸ ਜਵਾਬ ਦੇ ਨਹੀਂ ਨਹੀਂ ਜਵਾਬ ਦੇ Osionfish. की कीता किया कैप्टन अमरिंदर ने की कीता जवाब दो जवाब तो। दो खरजा क्यों बैजी प्लीज बेंती है मैं क्या बेंती है सारे जने प्लीज प्लीज बहुत बहुत धन्यवाद ਰਾਣੇ ਦਾ ਬੋਲ ਬਹੁਤ ਧੰਨਵਾਦ ਅਗਲੀ ਬੇਨਤੀ ਬਾਈ ਜੀ ਬੇਨਤੀ ਹੈ ਪੰਜਾਬ ਦੇ ਹੱਕਾਂ ਦੀ ਗੱਲ ਕਰੋ ਰਾਜਾਂ ਦੇ ਵਧਣ ਘਾੜਾਂ ਦੀ ਗੱਲ ਕਰੋ ਇਹ ਚੰਡੀ ਅਰ ਸਾਨੂੰ ਮਿਲਣਾ ਚਾਹੀਦਾ ਹੈ ਦੀ ਗੱਲ ਕਰੋ ਸਾਰੇ ਡੈਮਾਂ ਦੇ ਪ੍ਰਬੰਧ ਸਾਡੇ ਕੋਲ ਚਾਹੀਦੇ ਹੈ ਦੀ ਗੱਲ ਕਰੋ ਸਰਕਾਰ ਵੀ ਰਹੀ ਕਾਂਗਰਸ ਦੀ ਸੈਂਟਰ ਦੀ ਵੀ ਰਹੀ ਪੰਜਾਬ ਦੀ ਵੀ ਰਹੀ ਉਹਨਾਂ ਦੇ ਮੂੰਹ ਚ ਗੁਣੀਆਂ ਪਾਈ ਨੇ ਚੁੱਪ ਕਰ ਜਾਂਦੇ ਆ ਕਿਉਂ ਨਾ ਬੋਲਾਂ ਬਾਈ ਦੱਸ ਜਵਾਬ ਦੇ ਨਹੀਂ ਨਹੀਂ ਜਵਾਬ ਦੇ ਕੀ ਕੀਤਾ ਉਹਦੇ ਕੈਪਟਨ ਮਰਿੰਦਰ ਨੇ ਕੀ ਕੀਤਾ ਗਾਗਸਿਰਾਂ ਨੇ ਜਵਾਬ ਦੋ ਜਵਾਬ ਦੋ ਭਾਈ ਜੀ ਭਾਈ ਜੀ ਕਿਉਂ ਨਾ ਬੋਲ ਗਏ ਭਾਈ ਜੀ ਭਾਈ ਜੀ ਖੜ ਜਾ ਕਿਉਂ ਨਾ ਬੋਲ ਭਾਈ ਜੀ ਪਲੀਜ਼ ਬੇਨਤੀ ਹੈ ਮੈਂ ਕਹਾਂ ਬੇਨਤੀ ਹੈ ਸਾਰੇ ਜਣੇ ਬੈਜੋ ਪਲੀਜ਼ ਪਲੀਜ਼ ਦੇਖੋ ਸਾਰੇ ਜਣੇ ਸਾਰੇ ਜਣੇ ਲੱਗਾ ਬਣਾਇਆ ਬਹੁਤ ਬਹੁਤ ਧੰਨਵਾਦ ਲੱਗਾ ਬਣਾਉਣ ਦਾ ਬਹੁਤ Yeah. by the 20th